ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਫਤਿਹ ਪ੍ਰਵਾਨ ਕਰਨੀ। ਮਹਾਰਾਜ ਜੀਆਂ ਦੇ ਬਚਨ ਹੈ, ਗੁਰ ਸਭਾ ਏਵ ਨਾ ਪਾਈਐ, ਨਾ ਨੇੜੇ ਨਾ ਦੂਰ, ਨਾਨਕ ਸਤਿਗੁਰ ਤਾਂ ਮਿਲੈ ਜਾਂ ਮਨ ਰਹੇ ਹਦੂਰ। ਕਿ ਸਰੀਰ ਕਰਕੇ ਗੁਰੂ ਦੀ ਨੇੜਤਾ ਪ੍ਰਾਪਤ ਕਰ ਲੈਣ ਲੈਣੀ ਜਾਂ ਸਰੀਰ ਕਰਕੇ ਗੁਰੂ ਦੇ ਨੇੜੇ ਰਹਿਣਾ ਜਾਂ ਸਰੀਰ ਕਰਕੇ ਗੁਰੂ ਤੋਂ ਦੂਰ ਰਹਿਣਾ, ਇਹਦੇ ਨਾਲ ਗੁਰੂ ਦੀ ਖੁਸ਼ੀ ਜਾਂ ਗੁਰੂ ਦੀ ਸੰਗਤ ਪ੍ਰਾਪਤ ਹੋਣ ਦਾ ਕੋਈ ਸੰਬੰਧ ਨਹੀਂ ਹੈ। ਆਮ ਕਰਕੇ ਵੀ ਅਸੀਂ ਦੇਖਦੇ ਹਾਂ, ਜੇ ਕਿਤੇ ਕੋਈ ਪ੍ਰੋਗਰਾਮ ਕੋਈ ਚੱਲਦਾ ਹੋਵੇ, ਕੋਈ ਸਮਾਗਮ ਹੋਵੇ, ਤਾਂ ਮੂਹਰੇ ਬੈਠਣ ਦੀ ਕੋਸ਼ਿਸ਼ ਕਰਦੇ ਵੀ ਮੂਹਰੇ ਬੈਠ ਕੇ ਸ਼ਾਇਦ ਜ਼ਿਆਦਾ ਗੁਰੂ ਦੀ ਖੁਸ਼ੀ ਪ੍ਰਾਪਤ ਹੋ ਜਾਏਗੀ। ਮਹਾਰਾਜ ਨੇ ਕੰ ਨਾਲ ਕੰਡੀਸ਼ਨ ਲਾਤੀ ਆ ਵੀ ਭਾਈ ਜੇ ਗੁਰੂ ਦੀ ਸੰਗਤ, ਗੁਰੂ ਦਾ ਨੇੜਤਾ ਪ੍ਰਾਪਤ ਕਰਨੀ ਆ ਤਾਂ ਸਰੀਰ ਨੇੜੇ ਗੁਰੂ ਦੇ ਨੇੜੇ ਰੱਖਣ ਕਰਕੇ ਜਾਂ ਦੂਰ ਰੱਖਣ ਕਰਕੇ ਨਹੀਂ, ਅਤੇ ਉਹ ਮਨ ਦੀ ਹਾਜ਼ਰੀ ਜਿਹੜੀ ਆ ਉਹ ਗੁਰੂ ਕਬੂਲ ਕਰਦਾ ਆ। ਗੁਰ ਸਭਾ ਏਵ ਨਾ ਪਾਈਐ, ਨਾ ਨੇੜਾ ਨਾ ਦੂਰ। ਗੁਰ ਸਭਾ ਮਤਲਬ ਗੁਰੂ ਦੀ ਸੰਗਤ, ਗੁਰੂ ਦੀ ਖੁਸ਼ੀ ਜਾਂ ਗੁਰੂ ਦੀ ਸੰਗਤ ਕਹਿ ਦਈਏ, ਭਾਵ ਗੁਰੂ ਦੀ ਨੇੜਤਾ। ਗੁਰੂ ਦੀ ਨੇੜਤਾ ਇੱਦਾਂ ਨਹੀਂ ਪ੍ਰਾਪਤ ਹੁੰਦੀ ਵੀ ਸਰੀਰ ਕਰਕੇ ਗੁਰੂ ਦੇ ਨਾਲ ਰਹਿਣਾ ਜਾਂ ਸਰੀਰ ਕਰਕੇ ਗੁਰੂ ਤੋਂ ਦੂਰ ਰਹਿਣ ਨਾਲ ਅਸੀਂ ਵਿਛੜ ਜਾਵਾਂਗੇ। ਗੁਰ ਸਭਾ ਏਵ ਨਾ ਪਾਈਐ, ਨਾ ਨੇੜੇ ਨਾ ਦੂਰ, ਨਾਨਕ ਸਤਿਗੁਰ ਤਾਂ ਮਿਲੈ ਜੇ ਮਨ ਰਹੇ ਹਦੂਰ। ਜਿਹੜੀ ਗੁਰੂ ਹੈ ਨਾ, ਜਿਹੜਾ ਗੁਰੂ ਆ ਉਹ ਮਨ ਦੀ ਹਾਜ਼ਰੀ ਮੰਨਦਾ, ਨਾ ਕਿ ਤਨ ਦੀ। ਜਿਹੜਾ ਸੰਸਾਰ ਹੈ ਨਾ, ਉਹ ਤਨ ਦੀ ਹਾਜ਼ਰੀ ਮੰਨਦਾ। ਕਿਸੇ ਸਮਾਗਮ ਹੋਵੇ, ਕੋਈ ਫੰਕਸ਼ਨ ਹੋਵੇ ਘਰ ਦੇ ਵਿੱਚ, ਅਸੀਂ ਵਿਦੇਸ਼ ਵਿੱਚ ਬੈਠੇ ਹਾਂ, ਦੂਰ ਬੈਠੇ ਹਾਂ ਅਤੇ ਅਸੀਂ ਸਰੀਰ ਕਰਕੇ ਨਹੀਂ ਪਹੁੰਚ ਸਕੇ, ਤਾਂ ਸੰਸਾਰ ਨੇ, ਸਮਾਜ ਨੇ, ਪਰਿਵਾਰ ਨੇ ਸਾਨੂੰ ਗੈਰ ਹਾਜ਼ਰ ਮੰਨਣਾ। ਬਲ ਹਾਲਾਂਕਿ ਭਾਵੇਂ ਅਸੀਂ ਦੂਰ ਬੈਠੇ ਹੋਏ ਹਰ ਵਕਤ ਸੁਰਤ ਕਰਕੇ ਉਹ ਵਿਆਹ ਵਿੱਚ ਜਾਂ ਉਸ ਭੋਗ ਵਿੱਚ ਜਾਂ ਉਸ ਸਮਾਗਮ ਵਿੱਚ ਸੁਰਤ ਕਰਕੇ ਔਨਲਾਈਨ ਦੇਖਦੇ ਹੋਏ ਹਰ ਵੇਲੇ ਉਹਦੇ ਵਿੱਚ ਸੁਰਤ ਕਰਕੇ ਅਸੀਂ ਹਾਜ਼ਰ ਰਹੀਏ, ਪਰ ਸੰਸਾਰ ਨੇ ਸਾਡੀ ਹਾਜ਼ਰੀ ਨਹੀਂ ਮੰਨਣੀ। ਸੰਸਾਰ ਸਰੀਰ ਦੀ ਹਾਜ਼ਰੀ ਨੂੰ ਹਾਜ਼ਰੀ ਮੰਨਦਾ, ਪਰ ਜਿਹੜਾ ਨਿਰੰਕਾਰ ਹੈ ਨਾ, ਗੁਰੂ ਹੈ ਨਾ, ਨਿਰੰਕਾਰ ਹੈ, ਨਿਰੰਕਾਰ ਔਰ ਗੁਰੂ ਇੱਕੋ ਹੀ ਹੈ। ਜੋ ਗੁਰੂ ਹੈ ਜਾਂ ਨਿਰੰਕਾਰ ਹੈ, ਉਹ ਸਰੀਰ ਨੂੰ ਹਾਜ਼ਰ ਜਾਣ ਕੇ ਹਾਜ਼ਰੀ ਨਹੀਂ ਮੰਨਦਾ, ਉਹ ਮਨ ਨੂੰ ਹਾਜ਼ਰ, ਮਨ ਦੀ ਹਜ਼ੂਰੀ ਵਿੱਚ ਹਾਜ਼ਰੀ ਰਹਿਣ ਨੂੰ, ਮਨ ਮਨ ਦੀ ਹਾਜ਼ਰੀ ਨੂੰ ਮ ਉਹ ਹਾਜ਼ਰੀ ਮੰਨਦਾ। ਸੋ ਸੰਸਾਰ ਦੇ ਰਾਹ ਦੇ ਉੱਤੇ ਚੱਲਦਿਆਂ ਨੇ ਸਾਡਾ ਸਰੀਰ ਕਰਕੇ ਹਾਜ਼ਰ ਹੋਣਾ ਜ਼ਰੂਰੀ ਹੈ ਅਤੇ ਨਿਰੰਕਾਰ ਦੇ ਰਾਹ 'ਤੇ ਚੱਲਦੇ ਹਾਂ ਤਾਂ ਸਾਡਾ ਮਨ ਕਰਕੇ ਹਾਜ਼ਰ ਹੋਣਾ ਜ਼ਰੂਰੀ ਹੈ। ਆਪਾਂ ਜਾਣਦੇ ਹਾਂ ਨਾ ਸਾਰੇ, ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਬੇਈਂ ਨਦੀ ਵਿੱਚੋਂ ਨਿਕਲੇ ਆ ਅਤੇ ਚੁੱਭੀ ਤੀਜੇ ਦਿਨ ਬਾਹਰ ਆਏ ਆ ਅਤੇ ਆਣ ਕੇ ਨਿਕਲਦੇ ਕਿਹਾ ਵੀ ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ। ਤਾਂ ਕਾਜੀ ਨੇ ਤਾਂ ਨਵਾਬ ਦੌਲਤ ਖਾਨ ਨੇ ਸੁਣਿਆ ਵੀ ਇਹ ਇਹ ਤਾਂ ਕਹਿੰਦੇ ਵੀ ਨਾ ਹਿੰਦੂ ਆ ਨਾ ਅਸੀਂ ਮੁਸਲਮਾਨ ਆ, ਵੀ ਅੱਲਾ ਰਾਮ ਦੇ ਸਾਡੇ ਪੈ ਸਰੀਰ ਜੀ ਅਤੇ ਪਰਮਾਤਮਾ ਸਾਡਾ ਪਿੰਡਾਂ ਅਤੇ ਆਤਮਾ ਜਿਹੜੀ ਆ ਇਹ ਪਰਮਾਤਮਾ ਦੇ ਦਿੱਤੇ ਹੋਏ, ਅੱਲਾ ਦੇ ਤਾਂ ਰਾਮ ਦੇ ਦਿੱਤੇ ਹੋਏ ਆ।
ਤੇ ਉਹਨਾਂ ਨੇ ਲਾਹਾ ਚੱਕਣ ਦੀ ਕੋਸ਼ਿਸ਼ ਕੀਤੀ ਵੀ ਚਲੋ ਫਿਰ ਇਹਨਾਂ ਨੂੰ ਮਸਜਿਦ ਵਿੱਚ ਲੈ ਚੱਲਦੇ ਨਮਾਜ਼ ਪੜ੍ਹਾਉਣ ਵਾਸਤੇ। ਤੇ ਆਣ ਕੇ ਆਖਣ ਲੱਗੇ, ਨਾਨਕ, ਜੇ ਹਿੰਦੂ ਮੁਸਲਮਾਨ 'ਚ ਕੋਈ ਫਰਕ ਨਹੀਂ ਹੈਗਾ ਤਾਂ ਚਲੋ ਫਿਰ ਸਾਡੇ ਨਾਲ ਨਮਾਜ਼ ਪੜ੍ਹੋ, ਖੁਦਾ ਦੀ ਨਮਾਜ਼ ਪੜ੍ਹੋ ਸਾਡੇ ਨਾਲ, ਚਲੋ ਆ ਜਾਓ ਮਸਜਿਦ ਵਿੱਚ ਖੁਦਾ ਦੀ ਨਮਾਜ਼ ਪੜ੍ਹੀਏ। ਮਹਾਰਾਜ ਹੱਸ ਪਏ, ਕਹਿੰਦੇ ਚਲੋ ਭਾਈ ਚੱਲ ਚੱਲਦੇ ਆ। ਮਹਾਰਾਜ ਨਾਲ ਚੱਲ ਗਏ, ਕਾਫੀ ਗੱਲਾਂ ਬਾਤਾਂ ਹੋਈਆਂ। ਆਣ ਕੇ ਲੋਕੀ ਮਾਤਾ ਬੇਬੇ ਬੀਬੀ ਨਾਨਕੀ ਨੂੰ ਆਖਣ ਲੱਗ ਪਏ ਜੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਦੌਲਤ ਖਾਂ ਤਾਂ ਕਾਜੀ ਮਸਜਿਦ ਨੂੰ ਲੈ ਗਏ, ਇਹਨਾਂ ਨੇ ਮੁਸਲਮਾਨ ਬਣਾ ਦੇਣਾ, ਤੇਰਾ ਵੀਰ ਸਿੱਧਰਾ ਆ। ਕਿਉਂਕਿ ਲੋਕੀ ਤਾਂ ਸਿੱਧਰਾ ਹੀ ਜਾਣਦੇ ਸੀ, ਕਿਉਂਕਿ ਮਹਾਰਾਜ ਨੇ ਬਾਣੀ ਵਿੱਚ ਲਿਖਿਆ ਨਾ, ਕੋਈ ਆਖੇ ਭੂਤਨਾ ਕੋ ਕਹੇ ਬੇਤਾਲਾ, ਕੋਈ ਆਖੇ ਆਦਮੀ ਨਾਨਕ ਵਿਚਾਰਾ। ਉਹਨਾਂ ਦੀਆਂ ਕਰਾਮਾਤਾਂ ਜਾਂ ਉਹਨਾਂ ਦੇ ਦੇਖ ਕਹਿਣ ਨੂੰ ਕਹਿ ਲਓ ਵੀ ਉਹਨਾਂ ਦੀ ਦਿਨਚਰਿਆ ਦੇਖ ਕੇ ਸ਼ੁਰੂ ਸ਼ੁਰੂ 'ਚ ਲੋਕੀ ਉਹਨਾਂ ਨੂੰ ਮਸਤ ਮੌਲਾ ਹੀ ਸਮਝਦੇ ਸਨ। ਮਹਾਰਾਜ ਨੇ ਆਪ ਲਿਖਿਆ, ਕੋ ਆਖਿਆ ਕੋ ਕਹੇ ਭੂਤਨਾ ਕੋ ਕਹੇ ਬੇਤਾਲਾ, ਕੋਈ ਕਹੇ ਜੀ ਇਹਨੂੰ ਭੂਤ ਚਿੰਬੜੇ ਹੋਏ ਆ, ਇਹਦੀ ਭੂਤਾਂ ਵਰਗੀ ਅਵਸਥਾ ਆ। ਕੋਈ ਕਹੇ ਜੀ ਇਹ ਬੇਤਾਲਾ ਆ, ਇਹ ਤਾਲ ਤੋਂ ਖੁੰਝਿਆ ਹੋਇਆ, ਸਮਾਜ ਨਾਲ ਨਹੀਂ ਰਲ ਕੇ ਚੱਲ ਸਕਦਾ। ਕੋ ਕਹੇ ਆਦਮੀ ਨਾਨਕ ਵਿਚਾਰਾ, ਕੋਈ ਵਿਚਾਰ ਕੋਈ ਕਹਿੰਦਾ ਸੀ ਵੀ ਇਹ ਵਿਚਾਰਾ ਆਦਮੀ ਇਹ ਬਹੁਤ ਸਿੱਧਾ ਸਾਦਾ ਆ, ਵਿਚਾਰਾ ਭੋਲਾ ਆ, ਉਹਨੂੰ ਵਿਚਾਰਾ ਕਰਕੇ ਜਾਣਦੇ ਸੀ ਮਹਾਰਾਜ ਨੂੰ। ਤਾਂ ਉਹ ਤੇ ਉਹਨਾਂ ਨੇ ਵੀ ਬੇਬੇ ਨਾਨਕੀ ਨੂੰ ਵੀ ਲੋਕਾਂ ਨੇ ਇੱਦਾਂ ਕਹਿ ਦਿੱਤਾ। ਬੇਬੇ ਨਾਨਕੀ ਯਕੀਨ 'ਤੇ ਸੀਗੀ, ਪੂਰੀ ਯਕੀਨ ਸੀ ਉਹਨਾਂ ਨੂੰ। ਉਹ ਕਹਿੰਦੇ ਭਾਈ ਉਹਨੂੰ ਨਹੀਂ ਵੀ ਮੇਰੇ ਵੀਰ ਨੂੰ ਨਹੀਂ ਕੋਈ ਵੀ ਆਪਣੇ ਛੱਲ ਵਿੱਚ ਫਸਾ ਸਕਦਾ, ਉਹ ਤਾਂ ਮਾਇਆ ਤੋਂ ਰਹਿਤ ਆ, ਉਹ ਤਾਂ ਲੋਕਾਂ ਨੂੰ ਤਾਰਨ ਵਾਸਤੇ ਆਇਆ ਆ, ਉਹ ਆਪ ਕਿਵੇਂ ਕਿਸੇ ਦੇ ਛੱਲ ਵਿੱਚ ਫਸ ਜਾਊਗਾ, ਉਹ ਤਾਂ ਲੋਕਾਂ ਨੂੰ ਛੱਲ ਤੋਂ ਰਹਿਤ, ਕਪਟ ਤੋਂ ਰਹਿਤ ਕਰਨ ਆਇਆ ਹੋਇਆ। ਜਿਸ ਵੇਲੇ ਉੱਥੇ ਗਏ ਆ ਨਮਾਜ਼ ਪੜ੍ਹਨ ਵਾਸਤੇ, ਉਹ ਕਾਜੀ ਤੇ ਮੁੱਲਾ ਨਮਾਜ਼ ਪੜ੍ਹਨ ਲੱਗ ਪਿਆ, ਦੌਲਤ ਖਾਂ ਨਮਾਜ਼ ਪੜ੍ਹਨ ਲੱਗ ਪਿਆ ਨਵਾਬ, ਅਤੇ ਮਹਾਰਾਜ ਮਸਜਿਦ ਦੇ ਕੌਲੇ ਦੇ ਨਾਲ ਖੜ੍ਹੇ ਹੋ ਗਏ ਪਿੱਠ ਲਾ ਕੇ ਅਤੇ ਹੱਸੀ ਜਾਣ, ਮੁਸਕਰਾਈ ਗਏ। ਅਤੇ ਕਾਜੀ ਨੇ ਦੋ ਕੁ ਵਾਰੀ ਵਿੱਚ ਦੇਖਿਆ, ਬੜਾ ਗੁੱਸੇ ਹੋਇਆ। ਜਦੋਂ ਨਮਾਜ਼ ਪੜ੍ਹ ਕੇ ਹਟ ਗਿਆ ਤਾਂ ਮਹਾਰਾਜ ਨੂੰ ਕਹਿੰਦਾ, ਮਹਾਰਾਜ ਤੁਸੀਂ ਨਾਨਕ ਤੂੰ ਬੜਾ ਬਈ ਅਹਿਸਾਨਮੰਦ ਆ, ਤੂੰ ਬੜਾ ਜਾਣੀ ਬਚਨ ਦਾ ਪੱਕਾ ਨਹੀਂ ਹੈਗਾ, ਤੂੰ ਕਿਹਾ ਅਸੀਂ ਨਮਾਜ਼ ਪੜ੍ਹਾਂਗੇ ਨਾਲ, ਹੁਣ ਪੜ੍ਹੀ ਨਹੀਂ। ਅਤੇ ਮਹਾਰਾਜ ਆਖਣ ਲੱਗੇ, ਭਾਈ ਗੱਲ ਤੋਂ ਤਾਂ ਤੁਸੀਂ ਮੁੱਕਰੇ ਹੋ ਆਪਣੀ ਤੋਂ। ਆਖਣ ਲੱਗੇ ਕਿਉਂ? ਆਖਣ ਲੱਗੇ ਤੁਸੀਂ ਕਿਹਾ ਸੀ ਵੀ ਖੁਦਾ ਦੀ ਨਮਾਜ਼ ਪੜ੍ਹਨ ਚੱਲੀਏ, ਜੇ ਤੁਸੀਂ ਖੁਦਾ ਦੀ ਨਮਾਜ਼ ਪੜ੍ਹਦੇ ਤਾਂ ਅਸੀਂ ਵੀ ਪੜ੍ਹ ਲੈਂਦੇ ਤੁਹਾਡੇ ਨਾਲ ਖੁਦਾ ਦੀ ਨਮਾਜ਼। ਤੇ ਉਹ ਆਖਣ ਲੱਗੇ ਅਸੀਂ ਪ- ਨਮਾਜ਼ ਪੜ੍ਹੀ ਆ। ਉਹ ਕਹਿੰਦੇ ਖੁਦਾ ਦੀ ਨਹੀਂ ਪੜ੍ਹੀ, ਨਮਾਜ਼ ਤਾਂ ਪੜ੍ਹੀ ਆ, ਪਰ ਤੁਸੀਂ ਕ- ਨਮਾਜ਼ ਖੁਦਾ ਦੀ ਨਹੀਂ ਪੜ੍ਹੀ, ਤੁਸੀਂ ਤਾਂ ਡੰਗਰਾਂ ਬਛੇਰਿਆਂ ਦੀ ਨਮਾਜ਼ ਪੜ੍ਹੀ ਜਾਂਦੇ ਆ। ਆਖਣ ਲੱਗੇ ਉਹ ਕਿਵੇਂ? ਤਾਂ ਕਾਜੀ ਸਾਹਿਬ ਨੂੰ ਮਹਾਰਾਜ ਕਹਿੰਦੇ, ਆਖਣ ਲੱਗੇ ਤੇਰੇ ਘਰੇ ਘੋੜੀ ਸੂਈ ਹੋ ਆ ਕੱਲ੍ਹ ਦੀ, ਤਾਂ ਘਰ ਦੇ ਵਿੱਚ ਖੂਹ ਆ ਵਿਹੜੇ ਦੇ ਵਿੱਚ, ਹੁਣ ਬਛੇਰਾ ਭੱਜਦਾ ਨੱਠਦਾ ਉੱਠ ਕੇ, ਤਾਂ ਤੇਰੀ ਸੁਰਤ ਉਸ ਬਛੇਰੇ ਨੂੰ ਮੁੜ ਮੁੜ ਕੇ ਮੋੜੀ ਜਾਂਦੀ ਸੀ ਵੀ ਕਿਤੇ ਖੂਹ 'ਚ ਨਾ ਡਿੱਗ ਪਵੇ, ਤੇਰੀ ਸੁਰਤ ਤਾਂ ਬਛੇਰੇ 'ਚ ਟਿਕੀ ਹੋਈ ਸੀ। ਇਸ ਕਰਕੇ ਨਮਾਜ਼ ਤੂੰ ਖੁਦਾ ਦੀ ਨਹੀਂ, ਤੇਰੀ ਸੁਰਤ ਖੁਦਾ 'ਚ ਨਹੀਂ ਟਿਕੀ, ਤੂੰ ਤਾਂ ਬਛੇਰੇ ਪਿੱਛੇ ਤੁਰੀ ਫਿਰਦੀ ਸੀ, ਇਸ ਕਰਕੇ ਤੂੰ ਨਮਾਜ਼ ਜਿਹੜੀ ਉਹ ਬਛੇਰੇ ਦੀ ਪੜ੍ਹੀ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤੇ ਨਵਾਬ ਜਿਹੜਾ ਸੀਗਾ, ਉਹ ਕਾਜੀ ਜਿਹੜਾ ਸੀਗਾ, ਉਹ ਥੋੜ੍ਹਾ ਜਿਹਾ ਸ਼ਰਮਿੰਦਾ ਹੋ ਗਿਆ। ਆਖਣ ਲੱਗਾ ਵੀ ਫਿਰ ਤੁਸੀਂ ਨਵਾਬ ਨਾਲ ਨਮਾਜ਼ ਮੇਰੇ ਨਾਲ ਨਹੀਂ ਪੜ੍ਹੀ ਤਾਂ ਤੁਸੀਂ ਨਵਾਬ ਦੌਲਤ ਖਾਂ ਨਾਲ ਪੜ੍ਹ ਲੈਂਦੇ। ਤਾਂ ਮਹਾਰਾਜ ਕਹਿੰਦੇ ਨਵਾਬ ਦੌਲਤ ਖਾਂ ਕਿਹੜਾ ਖੁਦਾ ਦੀ ਨਮਾਜ਼ ਪੜ੍ਹਦਾ ਸੀ, ਇੱਥੇ ਬੈਠਾ ਸੀ। ਇਹ ਤਾਂ ਅਰਬ ਦੇ ਦੇਸ਼ ਨੂੰ ਗਿਆ ਸੀਗਾ ਘੋੜੇ ਖਰੀਦਣ ਵਾਸਤੇ, ਉੱਥੇ ਮੰਡੀ 'ਚ ਤੁਰਿਆ ਫਿਰਦਾ ਸੀ, ਘੋੜੇ ਚੈੱਕ ਕਰਦਾ ਫਿਰਦਾ, ਅਰਬੀ ਘੋੜੇ ਖਰੀਦਣੇ ਸੀ ਇਹਨੇ। ਉਹ ਮੰਨ ਗਿਆ, ਦੋਨੇ ਹੀ ਮੰਨ ਗਏ। ਵਾਹਿਗੁਰੂ ਫੇਰ ਵੀ ਚੰਗੇ ਸੀ, ਫੇਰ ਵੀ ਚੰਗੇ ਸੀ। ਮੈਂ ਕਹਿੰਦਾ ਜੇ ਕੋਈ ਮੇਰੇ ਵਰਗਾ ਠੇਠਰ ਹੁੰਦਾ ਨਾ ਤਾਂ ਮਹਾਰਾਜ ਨੂੰ ਸਮਾਂ ਕੇ ਮੁੱਕਰ ਜਾਣਾ ਸੀ, ਕਹਿਣਾ ਨਹੀਂ ਨਾਨਕ ਤੂੰ ਤਾਂ ਝੂਠ ਬੋਲਦਾ, ਮੈਂ ਤਾਂ ਇੱਥੇ ਹੀ ਸੀਗਾ। ਸਾਡੀ ਇਹ ਬਿਰਤੀ ਆ, ਪਰ ਉਹ ਚੰਗੇ ਸੀ ਜਿਹੜੇ ਮੰਨ ਗਏ। ਤਾਂ ਮਹਾਰਾਜ ਨੇ ਉੱਥੇ ਸਾਨੂੰ ਇਹੋ ਹੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ, ਭਾਈ ਗੁਰਮੁਖ ਪਿਆਰਿਓ, ਖੁਦਾ ਦੀ ਨਮਾਜ਼ ਤਾਂ ਪੜ੍ਹ ਹੋਣੀ ਜੇ ਮਨ ਕਰਕੇ ਤੁਸੀਂ ਹਜ਼ੂਰੀ ਵਿੱਚ ਰਹੋਗੇ, ਤੁਹਾਡੀ ਸੁਰਤ ਵਿੱਚ ਜੇ ਖੁਦਾ ਟਿਕਿਆ ਹੋਇਆ ਆ ਤਾਂ। ਜੇ ਤੁਹਾਡਾ ਕਲਮਾ ਪੜ੍ਹਦਿਆਂ ਤੇ ਖੁਦਾ ਵਿੱਚ ਆ, ਜੇ ਜਪਜੀ ਸਾਹਿਬ ਪੜ੍ਹਦਿਆਂ ਤੇ ਸੁਰਤ ਗੁਰੂ ਨਾਨਕ ਨਾਲ ਟਿਕੀ ਹੋ, ਅਕਾਲ ਪੁਰਖ ਨਾਲ ਟਿਕੀ ਹੋਈ ਆ, ਤਾਂ ਜਪਜੀ ਕਬੂਲ ਹੋਣਾ। ਤਾਂ ਜੇ ਜਪਜੀ ਸਾਹਿਬ ਪੜ੍ਹਦੇ ਆ ਤੇ ਤੁਸੀਂ ਖੇਤਾਂ 'ਚੋਂ ਪੱਠੇ ਵੱਢੀ ਜਾਂਦੇ ਆ, ਕਿਸੇ ਦੇ ਢੀਮਾਂ ਰੋੜੇ ਮਾਰੀ ਜਾਂਦੇ ਆ, ਜਾਂ ਪਤਾ ਨਹੀਂ ਕੀ ਕੁਝ ਕਰੀ ਜਾਂਦੇ ਆ ਮਨ ਕਰਕੇ, ਤਾਂ ਉਹ ਕਬੂਲ ਨਹੀਂ। ਫਿਰ ਉਹ ਜਪਜੀ ਸਾਹਿਬ ਤੁਸੀਂ ਪਰਮਾਤਮਾ ਨੂੰ ਖੁਸ਼ ਹੋਣ ਕੇ ਉਹਦੀਆਂ ਵਡਿਆਈਆਂ ਗਾਉਣ ਵਾਸਤੇ ਨਹੀਂ ਪੜ੍ਹਿਆ, ਤੁਸੀਂ ਬਸ ਆਹ ਦੁਨਿਆਵੀ ਕੰਮਾਂ ਦੇ ਵਾਸਤੇ ਤੁਸੀਂ ਉਹ ਤੁਰੇ ਫਿਰਦਿਆਂ ਨੇ ਉਹ ਪੜ੍ਹਿਆ ਜਿਹੜਾ ਜਪਜੀ ਸਾਹਿਬ, ਫਿਰ ਹਾਜ਼ਰੀ ਦਰ 'ਤੇ ਨਹੀਂ ਲੱਗੀ। ਤਾਂ ਮਹਾਰਾਜ ਨੇ ਕਿਹਾ ਗੁਰ ਸਭਾ ਏਵ ਨਾ ਪਾਈਐ, ਨਾ ਨੇੜਾ ਨਾ ਦੂਰ, ਨਾਨਕ ਸਤਿਗੁਰ ਤਾਂ ਮਿਲੈ ਜਾਂ ਮਨ ਰਹੇ ਹਜ਼ੂਰ। ਗੁਰੂ ਮਨ ਜ਼ਰੂਰੀ, ਕਿਉਂਕਿ ਗੁਰੂ ਨੇ ਕਿਤੇ ਆਉਣਾ ਜਾਣਾ ਥੋੜ੍ਹਾ ਆ ਵੀ ਅਸੀਂ ਗੁਰੂ ਦੇ ਲਾਗੇ ਹੋਵਾਂਗੇ, ਨੇੜੇ ਗੁਰਦੁਆਰੇ ਦੇ ਅੰਦਰ ਬੈਠੇ ਹੋਵਾਂ ਤਾਂ ਤਾਂ ਹੀ ਸਾਡੇ 'ਤੇ ਗੁਰੂ ਨੇ ਖੁਸ਼ ਹੋਣਾ ਜਾਂ ਤਾਂ ਸਾਨੂੰ ਦੇਖ ਸਕਦਾ ਗੁਰੂ। ਨਹੀਂ, ਬਾਣੀ ਵਿੱਚ ਮਹਾਰਾਜ ਕਹਿੰਦੇ ਜਿੱਥੇ ਹਰ ਅਰਾਧੀਐ ਤਿੱਥੇ ਹਰ ਮਿੱਤ ਸਹਾਈ। ਜਿੱਥੇ ਜਿੱਥੇ ਦਾ ਮਤਲਬ ਦੁਨੀਆ ਦੇ ਕਿਸੇ ਸੰਸਾਰ ਦੇ ਸਾਰੀ ਧਰਤੀ ਦੇ ਕਿਸੇ ਕੋਨੇ 'ਤੇ ਵੀ ਉੱਥੇ ਬੈਠਾ ਵੀ ਤੂੰ ਮਨ ਕਰਕੇ ਚੇਤੇ ਕਰਨਾ ਸੱਚੇ ਦਿਲੋਂ, ਤਾਂ ਗੁਰੂ ਉੱਥੇ ਹੀ ਆ, ਅਕਾਲ ਪੁਰਖ ਉੱਥੇ ਹੀ ਆ, ਉਹਨੇ ਕਿਤੇ ਆਉਣਾ ਜਾਣਾ ਥੋੜ੍ਹਾ ਆ। ਉਹ ਹਰ ਜਗ੍ਹਾ ਆ ਤਾਂ ਇੱਥੇ ਵੀ ਆ, ਉਹ ਹਰੇਕ ਹਰੇਕ ਦੇ ਵਿੱਚ ਆ ਤਾਂ ਮੇਰੇ ਵਿੱਚ ਵੀ ਆ, ਉਹ ਹਰ ਸਮੇਂ ਆ ਤਾਂ ਹੁਣ ਵੀ ਆ। ਇਸ ਕਰਕੇ ਮਹਾਰਾਜ ਨੇ ਜਿੱਲੇ ਅਸੀਂ ਅਰਦਾਸ ਵੀ ਕਰਦੇ ਹਾਂ ਨਾ, ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਹਾਇਤ। ਬਈ ਜਿੱਥੇ ਜਿੱਥੇ ਵੀ ਖਾਲਸਾ ਵਸਦਾ ਆ ਉੱਥੇ ਉੱਥੇ ਹੀ ਉਹਦੀ ਰੱਖਿਆ ਕਰਨ ਵਾਸਤੇ ਗੁਰੂ ਸਮਰੱਥ ਆ, ਚਾਹੇ ਉਹ ਕਿਤੇ ਚਾਈ- ਚਾਈਨਾ 'ਚ ਹੋਵੇ, ਚਾਹੇ ਉਹ ਕਿਤੇ ਅਫਗਾਨਿਸਤਾਨ ਦੇ ਜੰਗਲਾਂ ਆਪਣੇ ਸਾਊਥ ਅਫਰੀਕਾ ਦੇ ਜੰਗਲਾਂ 'ਚ ਹੋਵੇ, ਚਾਹੇ ਅਫਗਾਨਿਸਤਾਨ 'ਚ, ਚਾਹੇ ਕਿਤੇ ਅਰਬ ਕੰਟਰੀ, ਚਾਹੇ ਦੁਨੀਆ ਦੇ ਕਿਸੇ ਖਿੱਤੇ 'ਚ ਬੈਠਾ ਹੋਵੇ। ਜਿ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਾਇਤ, ਉੱਥੇ ਉੱਥੇ ਉਹਦੀ ਰੱਖਿਆ ਕਰਨ ਦੇ ਸਮਰੱਥ ਆ ਗੁਰੂ। ਜਿੱਥੇ ਹਰ ਆਰਾਧੀਏ ਤਿੱਥੇ ਹਰ ਮਿੱਤ ਸਹਾਈ, ਜਿੱਥੇ ਉਹਦੀ ਆਰਾਧਨਾ ਕਰੋ ਉੱਥੇ ਹੀ ਉਹ ਸਹਾਇਤਾ ਕਰਦਾ ਆ। ਤਾਂ ਉਹ ਇੱਕ ਹੋਰ ਗਾਥਾ ਮੇਰੇ ਮਨ ਵਿੱਚ ਆ ਗਈ ਵੀ ਉਹ ਪਾਉਂਟਾ ਸਾਹਿਬ ਜਦੋਂ ਮਹਾਰਾਜ ਸਟੇਅ ਕੀਤੀ ਹੋਈ ਸੀ, ਪਾਉਂਟਾ ਸਾਹਿਬ ਰਹਿੰਦੇ ਸੀ ਜਮਨਾ ਕਿਨਾਰੇ, ਤਾਂ ਉਹ ਉੱਥੇ ਉਹਨਾਂ ਨੇ ਰਾਤ ਨੂੰ ਅੱਧੇ ਅੱਧੇ ਸਿੱਖਾਂ ਦਾ ਪਹਿਰਾ ਲਗਾਇਆ ਹੁੰਦਾ ਸੀ। ਅੱਧੇ ਸਿੱਖਾਂ ਨੇ ਰਾਤ ਨੂੰ ਪਹਿਰਾ ਦੇਣਾ ਅਤੇ ਅੱਧਿਆਂ ਸਿੱਖਾਂ ਨੇ ਦੂਜੇ ਦਿਨ ਰਾਤ ਨੂੰ ਪਹਿਰਾ ਦੇਣਾ।
ਉਹ ਜਿਹੜੇ ਪਹਿਰੇ ਵਾਲੇ ਸੀਗੇ ਨਾ, ਉਹ ਉਹਨਾਂ ਦੇ ਮਨ ਦੇ ਵਿੱਚ ਅੱਧੇ ਜਿਹੜੇ ਪਹਿਰਾ ਦਿੰਦੇ ਸੀ ਵੀਹ ਪੱਚੀ ਜਾਣੇ, ਉਹਨਾਂ ਦੇ ਨੇੜੇ ਪਿੰਡ ਦੇ ਵਿੱਚ ਨਕਲਾਂ ਹੁੰਦੀਆਂ ਸੀ, ਡਰਾਮਾ ਉਦੋਂ ਹੁੰਦਾ ਹੁੰਦਾ ਸੀਗਾ, ਰਾਸਾਂ ਪੈਂਦੀਆਂ ਸੀ, ਆਵਾਜ਼ਾਂ ਆਉਣ ਤੇ ਉਹਨਾਂ ਨੇ ਅੱਧੇ ਕਹਿੰਦੇ ਵੀ ਚਲੋ ਰਾਸ ਦੇਖ ਕੇ ਆਉਂਦੇ, ਇੱਥੇ ਕਿਹੜਾ ਕੋਈ ਮਗਰ ਖਤਰਾ ਤਾਂ ਕੋਈ ਹੈ ਨਹੀਂ ਗਾ, ਸ਼ਾਂਤ ਆ ਮਾਹੌਲ। ਉਹ ਅੱਧੇ ਕਹਿੰਦੇ ਨਹੀਂ ਤੁਸੀਂ ਜਾਇਆ ਆਵੋ ਤਾਂ ਅਸੀਂ ਰਹਿੰਦੇ ਇੱਥੇ। ਅੱਧੇ ਚਲੇ ਗਏ ਦੇਖਣ। ਜਿਹੜੇ ਉੱਥੇ ਚਲੇ ਗਏ ਅੱਧੇ, ਉਹ ਉੱਥੇ ਜਾ ਕੇ ਹੁਣ ਉਹਨਾਂ ਦਾ ਮਨ ਰਾਸ 'ਚ ਨਾ ਲੱਗੇ। ਦੇਖਣ ਡਏ ਆ ਰਾਸ, ਬੈਠੇ ਉਹ ਉੱਥੇ ਆ, ਨਕਲਾਂ ਦੇਖਦੇ ਆ, ਪਰ ਉਹਨਾਂ ਦਾ ਮਨ ਇਹੋ ਹੀ ਸੋਚੀ ਜਾਂਦਾ, ਯਾਰ ਪਿੱਛੇ ਜੇ ਰਹਿ- ਕੋਈ ਮਸਲਾ ਨਾ ਹੋ ਜਾਏ, ਪਿੱਛੇ ਕੋਈ ਪੰਗਾ ਨਾ ਹੋ ਜਾਏ, ਕਿਤੇ ਪਹਾੜੀਏ ਹਮਲਾ ਨਾ ਕਰ ਦੇਣ, ਕੋਈ ਰੌਲਾ ਨਾ ਪੈ ਜਾਏ, ਵੀ ਅਸੀਂ ਉੱਥੇ ਰਹਿੰਦੇ ਤਾਂ ਚੰਗਾ ਸੀ, ਐਵੇਂ ਦੇਖਣ ਆ ਗਿਆ। ਉਹ ਮਨ ਕਰਕੇ ਹਰ ਵਕਤ ਉਸ ਵੇਲੇ ਗੁਰੂ ਦੀਆਂ ਗੱਲਾਂ ਕਰੀ ਜਾਂਦੇ ਆ। ਤੇ ਦੂ ਜਿਹੜੇ ਪਿੱਛੇ ਰਹਿ ਗਏ ਸੀ, ਗੇਟ 'ਤੇ ਖੜ੍ਹੇ ਸੀਗੇ ਪਹਿਰੇ 'ਤੇ, ਉਹ ਸੋਚੀ ਜਾਣ ਯਾਰ ਉਹ ਚਲੇ ਗਏ ਆ, ਅਸੀਂ ਵੀ ਚਲੇ ਜਾਂਦੇ, ਇੱਥੇ ਕੋਈ ਪੰਗਾ ਤਾਂ ਨਹੀਂ ਹੁਣ, ਉੱਥੇ ਰਾਸ ਵਿੱਚ ਬੈਠੇ ਹੋਣੇ, ਉੱਥੇ ਇੱਦਾਂ ਹੁੰਦੀ ਹੋਣੀ, ਉੱਥੇ ਉਹ ਹੁੰਦਾ ਹੋਣਾ, ਅਸੀਂ ਵੀ ਚੱਲ ਜਾਂਦੇ। ਉਹਨਾਂ ਮਨ ਕਰਕੇ ਉੱਥੇ ਸੀਗੇ। ਜਿਹੜੇ ਸਵੇਰ ਨੂੰ ਦੀਵਾਨ ਲੱਗਾ, ਮਹਾਰਾਜ ਕਹਿੰਦੇ ਉੱਠਦੇ, ਜਿਹੜੇ ਮਹਾਰਾਜ ਨੇ ਆਣ ਕੇ ਦੀਵਾਨ ਲਾਇਆ, ਬਹਿੰਦੇ ਸਾਰੇ ਕਹਿੰਦੇ ਹਾਜ਼ਰ ਗੈਰ ਹਾਜ਼ਰ, ਗੈਰ ਹਾਜ਼ਰ ਹਾਜ਼ਰ। ਬੜੇ ਅਚੰਭੇ ਦੀ ਗੱਲ ਕੀਤੀ। ਗੁਰਮੁਖ ਸੁੱਖ ਸਿੱਖ ਮਹਾਰਾਜ ਦੇ ਨੇੜੇ ਹੋਏ, ਮਹਾਰਾਜ ਇਹ ਤੁਸੀਂ ਕੀ ਬਚਨ ਕੀਤੇ ਆ, ਹਾਜ਼ਰ ਗੈਰ ਹਾਜ਼ਰ, ਗੈਰ ਹਾਜ਼ਰ ਹਾਜ਼ਰ। ਤੇ ਮਹਾਰਾਜ ਆਖਣ ਲੱਗੇ ਗੁਰਮੁਖੋ ਇਹਦੇ ਵਿੱਚ ਵੀ ਇੱਕ ਕਲਾ ਆ। ਆਖਣ ਲੱਗੇ ਕੀ ਮਹਾਰਾਜ ਸਾਨੂੰ ਸਮਝਾਓ। ਕਹਿਣ ਲੱਗੇ ਰਾਤੀ ਜਿਹੜੇ ਪਹਿਰੇ 'ਤੇ ਸੀਗੇ ਨਾ, ਜਿਹੜੇ ਹਾਜ਼ਰ ਸੀ, ਜਿਹੜੇ ਪਹਿਰੇ 'ਤੇ ਰਹਿ ਪਏ ਸੀਗੇ, ਉਹ ਗੈਰ ਹਾਜ਼ਰ, ਉਹਨਾਂ ਦੀ ਗੈਰ ਹਾਜ਼ਰੀ ਲੱਗ ਗਈ ਆ। ਤੇ ਜਿਹੜੇ ਗੈਰ ਹਾਜ਼ਰ ਸੀ, ਇੱਥੇ ਨਹੀਂ ਸੀ, ਉਹ ਰਾਸ ਦੇਖਣ, ਨਕਲਾਂ ਦੇਖਣ ਗਏ ਸੀ ਨਾ, ਉਹ ਹਾਜ਼ਰ, ਉਹਨਾਂ ਦੀ ਹਾਜ਼ਰੀ ਲੱਗੀ ਆ, ਉਹ ਉਹ ਹਾਜ਼ਰ ਸੀਗੇ। ਬੜੇ ਹੈਰਾਨ ਹੋਏ, ਮਹਾਰਾਜ ਇੱਦਾਂ ਕਿੱਦਾਂ? ਤੇ ਮਹਾਰਾਜ ਕਹਿੰਦੇ ਗੁਰ ਸਭਾ ਏਵ ਨਾ ਪਾਈਐ, ਨਾ ਨੇੜੇ ਨਾ ਦੂਰ, ਨਾਨਕ ਸਤਿਗੁਰ ਤਾਂ ਮਿਲੇ ਜਾਂ ਮਨ ਰਹੇ ਹਜ਼ੂਰ। ਜਿਹੜੇ ਉੱਥੇ ਬੈਠੇ ਸੀ ਉਹ ਮਨ ਕਰਕੇ ਇੱਥੇ ਜੁੜੇ ਰਹੇ ਸਾਰੀ ਰਾਤ, ਬੈਠੇ ਉੱਥੇ ਸੀਗੇ ਦੇਖਦੇ ਰਾਸ, ਪਰ ਰਾਸ 'ਚ ਨਹੀਂ ਜੁੜੇ, ਇੱਥੇ ਜੁੜੇ ਰਹੇ। ਖਿਆਲਾਂ ਦੇ ਵਿੱਚ ਉਹ ਪਾਉਂਟਾ ਸਾਹਿਬ ਹੀ ਰਿਹਾ ਉਹਨਾਂ ਦੇ, ਉਹ ਕਿਲ੍ਹੇ ਦਾ ਦਰਵਾਜ਼ਾ ਹੀ ਰਿਹਾ। ਪਰ ਜਿਹੜੇ ਇੱਥੇ ਦਰਵਾਜ਼ੇ ਦੇ ਮੂਹਰੇ ਖੜ੍ਹੇ ਸੀ, ਉਹਨਾਂ ਦਾ ਰਾ ਉਹ ਉਹਨਾਂ ਦਾ ਮਨ ਹਰ ਸਾਰੀ ਰਾਤ ਰਾਸ ਵਿੱਚ ਹੀ ਜੁੜਿਆ ਰਿਹਾ। ਉਹਨਾਂ ਨੂੰ ਉਹ ਇੱਥੇ ਵਾਲੀ ਕਿਲ੍ਹੇ ਦੀ ਕੋਈ ਭੋਰਾ ਜਾਣ ਯਾਦ ਹੀ ਨਹੀਂ ਆਈ ਮਨ ਦੇ ਵਿੱਚ। ਇਸ ਕਰਕੇ ਮਨ ਦੀ ਹਾਜ਼ਰੀ ਮੰਗਦਾ ਨਿਰੰਕਾਰ ਦਾ ਰਾਹ ਜਿਹੜਾ ਉਹ ਮਨ ਦੀ ਹਾਜ਼ਰੀ ਆ, ਅਤੇ ਸੰਸਾਰ ਦਾ ਰਾਹ ਜਿਹੜਾ ਉਹ ਤਨ ਦੀ ਹਾਜ਼ਰੀ ਆ। ਸੰਸਾਰ ਤਨ ਨੂੰ ਹਾਜ਼ਰੀ ਮੰਨਦਾ ਅਤੇ ਨਿਰੰਕਾਰ ਮਨ ਨੂੰ। ਇਸ ਕਰਕੇ ਜਿੱਲੇ ਆਪਾਂ ਨਿਤਨੇਮ ਕਰਨਾ, ਗੁਰੂ ਗੁਰੂ ਜਪਣਾ, ਜਾਂ ਕੋਈ ਵੀ ਆਪਾਂ ਪਾਠ ਪਠਨ ਕਰਨਾ, ਕਥਾ ਵਿਚਾਰ ਸੁਣਨਾ, ਤਾਂ ਮਨ ਹਾਜ਼ਰ ਹੋਵੇ। ਹਾਜ਼ਰ ਦਾ ਮਤਲਬ ਫੁਰਨਾ ਨਾ ਕੋਈ ਆਉਂਦਾ ਹੋਵੇ। ਗੁਰ ਕੀ ਉਸਤਤ ਕਰੋ ਪ੍ਰਭ ਮੀਤ ਸਾਵਧਾਨ ਇੱਕ, ਪ੍ਰਭ ਕੀ ਉਸਤਤ ਕਰੋ ਸੰਤ ਮੀਤ ਸਾਵਧਾਨ ਇਕਾਗਰ ਚੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।